Thank <laughs> you. ਨੀ ਚੌੜੀ ਲੀਡਿੰਗ ਚੱਲੀ ਸੀ ਸਾਰੇ ਕਿਸਾਨ ਆ ਗੂ ਸੀ ਵਰਮਾਰੇ ਪਰ ਉਸ ਦੇ ਵੀ ਕੋਈ ਗੱਲ ਦੇ ਉੱਤੇ ਗੱਲ ਲੜੀ ਰਹੀ ਆਪਾਂ ਕਹਿੰਦੇ ਸੀਗੇ ਕਿ ਜੀ ਅਸੀਂ ਦੋਸ਼ੀ ਨਹੀਂ ਹੈਗੇ ਅਸੀਂ ਕਿਹਾ ਉਹ ਫਰੋਟੀ ਨਹੀਂ ਲਈ ਭਾਨੇ ਨੇ ਕਈ ਚੈਨੀ ਨਹੀਂ ਕੋਰੀ ਤਾਂ ਅਸੀਂ ਜਮਾਨਤ ਕਿਉ ਲਾਈਏ ਜੇ ਦੋਸ਼ੀ ਹੋਈਏ ਤਾਂ ਲਾਈਏ ਐਸੇ ਗੱਲ ਤੇ ਲੰਮੀ ਚੌੜੀ ਪੰਜਾ ਦੇ ਪੰਜ ਕਰਦੇ ਗੱਲਬਾਤ ਬਰਨਾਲ ਚੱਲੀ ਉਦੇ ਗੱਲ ਨਹੀਂ ਨਿਬੜੀ ਗੱਲ ਟੁੱਟ ਗਈ ਆਪਾਂ ਪੰਜ ਦਾ ਫਰਦਤਾ ਤਿੰਨ ਦਾ ਕਰਤਾ ਅੱਜ ਸਾਰੇ ਇਕੱਠੇ ਹੋ ਕੇ ਆਏ ਹਾਂ ਇਹਦੇ ਗੱਲ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਰਾਤ ਹੋ ਗਈ ਠੰਡ ਵੀ ਆ ਤੂੰ ਬੈਠੋ ਉੱਤੇ ਬਹੁਤਾਂ ਦੇ ਕੱਪੜੇ ਵੀ ਨਹੀਂ ਹੈਗੇ ਪਰ ਜੋ ਹੁੱਟਾ ਨਾ ਸੁਣ ਲੋ ਲਿਖਤੀ ਜਿਹੜੀ ਗੱਲਬਾਤ ਹੋਈ ਆ ਉਹ ਜੇ ਹੋਈ ਆ ਮੇਰੀ ਪੂਰੀ ਗੱਲ ਧਿਆਨ ਨਾਲ ਸੁਣਿਓ ਤੂੰ ਬਾਅਦ ਜਿਹੜੇ ਬੰਦੇ ਸਵਾਲ ਕਰ ਲੋ ਕਰ ਲੋ ਮੇਰੀ ਪੂਰੀ ਗੱਲ ਧਿਆਨ ਨਾਲ ਸੁਣ ਲਿਓ ਬਾਈ ਬਣ ਕੇ ਚੋਕੋ ਵੀ ਅੱਜ ਮਿਤੀ 3 2 24 ਨੂੰ ਸਰਦਾਰ ਨਰਪਾਲ ਸਿੰਘ ਵਾਸੀ ਕੋੜਦੁੰਮਾ ਜ਼ਿਲ੍ਹਾ ਬਰਨਾਲਾ ਦੇ ਪਹਾੜੇ ਦਾ ਚਾਚਾ ਜਿਨ੍ਹਾਂ ਨੇ ਇੱਕ ਦਰਖਾਸਤ ਆਪਾਂ ਉੱਤੇ ਦੇ ਦਿੱਤੀ ਸੀਗੀ ਵੀ ਸਾਡੇ ਦੇ ਝੂਠੇ ਭਾਈ ਮੁਕਾਦਮੇ ਦਰਜ ਕੀਤੇ ਗਏ ਆ ਉਹ ਰੱਦ ਕੀਤੇ ਜਾਣ ਉਹਦੇ ਆਧਾਰ ਦੇ ਉੱਤੇ ਅੱਜ ਜਿਹੜਾ ਫੈਸਲਾ ਹੋਇਆ ਹੈ ਇਹ ਫੈਸਲਾ ਇਹ ਹੋਇਆ ਵੀ ਭਾਈ ਸ਼ੇਰ ਦਿਨਾਂ ਦੇ ਵਿੱਚ ਵਿੱਚ ਪਾਨਾ ਸੀ ਸਿੱਧੂ ਨੂੰ ਛੱਡਿਆ ਜਾਊਗਾ ਬੋਲੋ ਸੋਨੋ ਬਤਿਆ ਨਾ ਨੌਜਵਾਨਾਂ ਨੇ ਮੈਨੂੰ ਸਵਾਲ ਸੀ ਕਿ ਭਾਈ ਅੱਜ ਕਿਉਂ ਨਹੀਂ ਹਾਂ ਤਾਂ ਜਦੋਂ ਜਵਾਬ ਦੇਣ ਲੱਗੇ ਉਹ ਚ ਛੇਤਾ ਮਦਈ ਹੁੰਦੀ ਪੁਲਿਸ ਤਾਂ ਨਾਲ ਦੀ ਨਾਲ ਇਹ ਕੈਸਲ ਕਰਕੇ ਦੇ ਅੱਜ ਹੀ ਛੱਡ ਦਿੰਦੇ ਮਦਈ ਇਹਨੇ ਪ੍ਰਾਈਵੇਟ ਬੰਦੇ ਜਿਹੜਾ ਕਰਾ ਕੋਈ ਨਹੀਂ ਚੈਨੀ ਕੋਰੀ ਐ ਬੇਸ਼ਕ ਖੜੇ ਬੁਸਰੀ ਕੀਤੇ ਸਰਕਾਰ ਨੇ ਕੀਤੇ ਆ ਮਦਈ ਐ ਜਿਹੜਾ ਕਿਹਾ 12000 ਰੁਪਏ ਦਾ ਫਰौती ਲਈ ਐ ਉਹਨਾਂ ਵੱਲੋਂ ਕਾਨੂੰਨੀ ਪ੍ਰਕਿਰਿਆ 'ਚ ਲਿਆ ਆ ਕੀ ਪ੍ਰਕਾਲ ਕਰਕੇ ਉਹਨੂੰ ਇਹਨਾਂ ਨੇ ਆਪਾਂ ਤੋਂ 9 ਤਰੀਕ ਦੀ 9 ਤਰੀਕ ਤੱਕ ਦਾ ਸਮਾਂ ਮੰਗਿਆ ਵੀ 4 3 10 10 ਤਰੀਕ ਤੱਕ ਤੱਕਾ ਨੂੰ ਆ ਦਵਾਰ 10 ਤਰੀਕ ਤੱਕ ਦਾ ਸਮਾਂ ਮੰਗਿਆ ਵੀ 10 ਤਰੀਕ ਤੱਕ ਅਸੀਂ ਉਹਦੀ ਰਿਹਾਈ ਜਿਹੜੀ ਉਹ ਯਕੀਨੀ ਬਣਾ ਦੇਵਾਂਗੇ साहिब <laughs> भई ਗੱਲ ਤਾਂ ਸੁਣ ਲੈ ਮੈਂ ਖੜਾ ਵੀ ਆ ਭੱਜ ਗਿਆ ਨਹੀਂ ਮੈਂ ਭੱਜਿਆ ਕਿ ਤੇ ਖੜਾ ਹੀ ਐ ਗੱਲ ਤਾਂ ਸੁਣ ਲੈ ਸੋਣ ਕਰ ਫੇਰੇ ਆਗੂ ਉਹਦੇ ਕਰਾਏ ਹੋਰ ਬੰਦ ਹੋ ਗਏ ਮੈਨੂੰ ਜਦਾਸੀ ਦਾ ਮੇਰੀ ਕਰੇ ਤੂੰ ਫੜ ਲਿਆ ਉਹ ਮੇਰਾ ਵੀ ਭਰਾ ਧੰਨਵਾਦ ਕਰਦਾ ਜੇ ਛੋਟੀ ਆ ਗਏ ਲੱਖਾਂ ਦਾ ਸਮਾਨ ਕਰਦਾ ਮੇਰੀ ਜਾਨ ਉਹ ਭਾਈ ਮੈਂ ਗੱਲ ਜਿਹੜੀ ਗੱਲ ਦੇਖ ਜਿਹੜੀ ਗੱਲ ਕਾਨੂੰਨੀ ਪ੍ਰਕਿਰਿਆ ਚ ਆ ਕੇ ਛੱਡਿਆ ਜਾਊਗਾ ਮੰਨ ਲਓ ਇਹ ਦਾਖਲ ਨੂੰ ਨਹੀਂ ਛੱਡਦੇ ਇਹ ਭਰੋਸਾ ਦੇ ਕੇ ਆਪਾਂ ਨੂੰ ਮੁੱਕਰ ਜਾਂਦੇ ਆਂ ਫਿਰ ਕੀ ਕਿੱਧਰ ਗਈ ਫਿਰ ਗੱਲ ਆਪਾਂ ਮਰ ਗਏ ਕਿੱਥੇ ਜਹਾਜ਼ ਭੱਜ ਗਏ ਜਾਂ ਧਰਤੀ ਭੱਜ ਗਈ ਜਾਂ ਛੜਕਾ ਰੋਲ ਦੀਆਂ ਲਈਆਂ ਭੱਜ ਗੀਆਂ ਜਾਂ ਅਕਮਦਰੀ ਕੋਠੀ ਭੱਜ ਗਈ ਦੇ ਪਾਸੇ ਜੇ ਵੀ ਮੇਰੀ ਗੱਲ ਸੁਣ ਲੋ ਆਪਾਂ ਨੂੰ ਪਹਿਲੀ ਗੱਲ ਕਹੀ ਸੀ ਵੀ ਨੌਜਵਾਨਾਂ ਮੈਂ ਮੰਨਦਾ ਤੁਹਾਡੇ ਜੋਸ਼ ਨੂੰ ਭਾਵਨਾਵਾਂ ਨੂੰ ਸਮਝਦਾ ਕਦਰ ਕਰਦਾ ਹਾਂ ਚਲੋ ਅਜਿਤ ਕਰਦਾ ਬਾਈ ਮੇਰੀ ਗੱਲ ਸੁਣ ਮੱਥੇ ਵਾਅਦੇ ਘੱਟ ਨੇ ਵਾਅਦੇ ਘੱਟ ਬੋਲਿਆ ਗਏ ਹੋ ਤੁਸੀਂ ਮੇਰੇ ਇੱਕ ਬੋਲ ਦੇ ਉੱਤੇ ਫੁਲਕਣੋ ਨੌਜਵਾਨ ਆ। ਆਉਣੇ ਨੂੰ ਧੰਨਵਾਦ ਆ ਤੁਹਾਡਾ। ਜਾਲ ਦੇਨ ਤੱਕ ਜਾਮੇਓ ਪਰ ਮੈਂ ਤੁਹਾਡੇ ਲਈ ਕਦੇ ਵੀ ਗਲਤ ਫੌਲਾ ਨਹੀਂ ਕਰੂੰਗਾ। ਪਰਮਾਤਮਾ ਨੂੰ ਹਰਿ ਨਾਮ ਨਾਲ ਜਾ ਕੇ ਕਹਿਣਾ ਯਾਰ। ਜੀ ਬਾਈ ਜੀ ਜੀ। ਜੀ ਕੀ ਨਾ ਆਜ ਕੋਈ ਗੱਲ ਨੂੰ 10 ਕਿੱਧਰ ਗਈ ਆਈ ਐ। ਕੋਈ ਗੱਲ ਨਹੀਂ। ਅਗਲੀ ਗੱਲ ਅਗਲੀ ਗੱਲ ਉਸੇ ਨਾਲ ਜਿੰਨੇ ਵੀ ਆਪਣੇ ਨੌਜਵਾਨ ਖੜੇ ਆ। ਭਾਈ ਅਸੀਂ ਆ ਗਏ ਭਾਈ ਅਸੀਂ ਆ ਗਏ ਅਸੀਂ ਬੜੇ ਸੀ ਭਾਈ ਆ ਗਏ ਕਰਦੇ ਵਧੀਆ ਬੋਲ ਆ ਗਏ ਅਸੀਂ ਆ ਗਏ ਭਾਈ ਹੰਮੀ ਗੱਲ ਵੇ ਸੁਣ ਲੋ ਮਾਰੇ ਬੰਦੇ ਸੁਣਦਾ ਪੂਰੀ ਗੱਲ ਸੁਣਦੇ ਕੋਈ ਬਾਈ ਸੁਣਾ ਦਰ ਜੋ ਕਿਦਾਂ ਕਿਦਾਂ ਭਾਈ ਹੁੰਦੀ ਆ ਆਪਣੇ ਬੰਦੇ ਜਿਹਕੇ ਉਹਦੀ ਪ੍ਰਭਾਈ ਕਰ ਲਏ ਭਾਈ ਇਹਨਾਂ ਨੇ ਇਹ ਵੀ ਪ੍ਰੋਫੈਸਰ ਦਿੱਤਾ ਜਿਵੇਂ ਰਤਨਦੀਪ ਧਾਰੀ ਆਵਦਾ ਮੋਬਾਈਲ ਅੱਜ ਦੋ ਰਿਆਗ ਸਾਰੇ ਵੀਰੇ ਸਾਰੇ ਜਿੰਨਾ ਤੇ ਆਪਣੇ ਕੋਲ ਸੁਨੇਹਾ ਨਹੀਂ ਨਾ ਹੁੰਦਾ ਬਿਸ਼ਰਤੇ ਜਾਂਦੇ ਨਹੀਂ ਹੋਰ ਰਸ ਵੈਰੀ ਗੁੱਡਾ ਜੀ ਸਾਹਿਬ 76 ਲਾਓ ਜੀ ਬੰਦਲੇ ਛੱਡ ਦਿਓ ਛਾਹੀ ਨਾ ਜੀ ਛਾਹੀ ਅਗਲੀ ਗੱਲ ਸੁਣ ਲਓ ਇਹ ਜਿਹੜੀ ਗੱਲ ਤੇ ਪੇਚ ਫਸਿਆ ਸੀ ਆਪਾਂ ਇਹ ਕਦੇ ਜਵਾਬਤ ਨਾਲ ਆਪਾਂ ਕਹਿੰਦੇ ਨਹੀਂ ਲਾਉਣੀ ਪਰ ਜੇ ਤੁਸੀਂ ਚਾਹੋ ਤਾਂ ਕੰਫਰੰਸ ਕਰੋ ਉਹਦੇ ਆਪਣੀ ਸੈਂਪਟੀ ਬਣੀ ਆ ਬਿਨਾਂ ਸੱਤ ਰਿਹਾਈ ਹੋਈ ਆ ਉਹ ਤੁਹਾਡੇ ਨਾਲ ਡੀਜੀਪ ਸਾਬ ਜਸਕਰਨ ਸਿੰਘ ਜੀ ਇਹ ਗੱਲਬਾਤ ਕਰਨਗੇ ਤੁਸੀਂ ਧਿਆਨ ਨਾਲ ਮਿਲਦੇ 2 ਮਿੰਟ ਸੁਣੋ 2 ਮਿੰਟ ਵਿੱਚ ਬੋਲਣਾ ਉਹ ਤੋਂ ਬਾਅਦ 5-7 ਮਿੰਟ ਦਾ ਆਪਾਂ ਦਲਾਵਾ ਲਾਉਣਾ ਹੈ ਉਸ ਤੋਂ ਬਾਅਦ ਆਪਾਂ ਜਿਹੜੀ ਅਗਲੀ ਗੱਲਬਾਤ ਚੁਕਾ ਦੇਣਾ ਉਹ ਭਾਈ ਰੋਣਾ ਨਾ ਪਾਓ ਯਾਰ ਅੱਜ ਇਲਾਕਾ ਨਿਵਾਸੀਓ ਆ ਸਾਰੇ ਹੀ ਸਾਡੇ ਜਿਹੜੇ ਤੁਹਾਡੇ ਨਾਲ ਜੀ ਔਰ ਸਾਰੇ ਇਕੱਠੇ ਹੋਏ ਨੇ ਸਰਕਾਰ ਨੂੰ ਦੇ ਕਿ ਜਿਹੜੇ ਵੀ ਜਿਹੜੇ ਆਉਦੇ ਐਡਮਿਨਿਸਟ੍ਰੇਸ਼ਨ ਦੇ ਨਾਲ ਬੈਠ ਕੇ ਵਿਚਾਰ ਹੋਇਆ ਅੱਜ ਵੀ ਆਪਾਂ ਬਹੁਤ ਸਾਰੇ ਕਰਦੇ ਰਹੇ ਹਾਂ ਔਰ ਤੁਹਾਨੂੰ ਮੈਂ ਅੱਜ ਇਹ ਗੱਲ ਕਹਿਣਾ ਚਾਹਨਾ ਕਿ ਜਿਹੜਾ ਯੂਥ ਇੱਥੇ ਦਾ ਇਹ ਆਪਣੇ ਪੰਜਾਬ ਦਾ ਸੋ ਇੱਕ ਬਹੁਤ ਵੱਡਾ ਇੱਕ ਐਸੈਟ ਹੈ ਇਹ ਆਪਾ ਯੂਥ ਜਿਹੜਾ ਜਾਂ ਜਿਹੜੀ ਜਵਾਨੀ ਹੈ ਇਹਨੂੰ ਆਪਾਂ ਬਿਲਕੁਲ ਜਿਹੜਾ ਉਹ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਇਹੀ ਆਗ ਵਾਲਾ ਸਾਡਾ ਫਿਊਚਰ ਹੈ ਸੋ ਇਹਦੀ ਗੱਲ ਕਹਿੰਦਾ ਹੋਇਆ ਅੱਜ ਜਿਹੜੀ ਹੈ ਜਦਾਂ ਦੱਸਿਆ ਕਿ ਕਲਿੱਕਤੀ ਰੂਪਰੇ ਕੁਝ ਹੋਇਆ ਸੋ ਉਹਦੇ ਬਤਾਰੇ ਆਪਾਂ ਇਹ 6 ਦਿਨਾਂ ਦੇ ਵਿੱਚ ਵਿੱਚ ਜਿਹੜਾ ਏਡੀਐ ਸਾਡੇ ਨਾਲ ਖੜੇ ਨੇ ਇਹ ਸਾਰਾ ਰੇਂਜ ਉਹਨਾਂ ਦਾ ਕੋਲ ਹੈ ਔਰ ਇਹ 6 ਦਿਨਾਂ ਦੇ ਵਿੱਚ ਇਹ ਸਾਰੀ ਚੀਜ਼ ਦਾ ਨੁਕਤਾਰਾ ਆਪਾਂ ਕਰ ਦਿਆਂਗੇ ਇਹ ਗੱਲ ਨਾਲ ਦੇ ਨਾਲ ਇਹ ਵੀ ਹੈ ਜੋ ਇਹਨਾਂ ਨੇ ਦੱਸਿਆ ਸਾਰੇ ਹੀ ਜਿਹੜਾ ਆਪਾ ਇਸ ਦੇ ਵਿੱਚ ਕੋਈ ਵੀ ਕੋਈ ਡਿਫੀਨ ਹੋਇਆ ਜਾਂ ਕੋਈ ਉਹ ਹੋਇਆ ਉਹ ਸਾਰੇ ਜਾਂ ਤਾਂ ਰਿਹਾਉ ਚੁੱਕੇ ਆ ਜਾਂ ਛੱਡੇ ਜਾ ਚੁੱਕੇ ਆ ਜਾਂ ਹੁਣੇ ਹੀ ਮੈਂ ਆਪਣੇ ਐਸਐਸਪੀਸ ਨੂੰ ਕਹਿ ਦਿੱਤਾ ਉਹ ਇਹ ਆਉਣਗੇ ਫਿਰ ਵੀ ਜੇ ਕਿਸੇ ਦਾ ਕੋਈ ਕੋਈ ਲੱਗਦਾ ਹੋਵੇਗਾ ਤੇ ਇੱਥੇ ਐਸਐਸਪੀ ਨੇ ਡੀਆਈਜੀ ਨੇ ਕਿਸੇ ਵੀ ਟਾਈਮ ਇਹਨਾਂ ਨੂੰ ਤੁਸੀਂ ਦੱਸ ਸਕਦੇ ਹੋ ਬਸ 100% 200% ਇਹ ਮੈਂ ਇੱਥੇ ਐਨਾਉਂਸ ਵੀ ਕਰ ਦਿੱਤਾ ਉਹ 100% ਹੋ ਜਾਏਗਾ ਇਸ ਤੋਂ ਇਲਾਵਾ ਕੁਛ ਇਹਨਾਂ ਨੇ ਦੱਸਿਆ ਸੀ ਕਿ ਕੋਈ ਮੋਬਾਈਲ ਜਾਂ ਕੋਈ ਚੀਜ਼ ਇਹੋ ਜਿਹੀ ਹੋਈ ਹੈ ਉਹਨੂੰ ਆਪਾਂ ਤੋਂ ਭਾਈ ਕਰਦੇ ਹਾਂਗੇ ਪਰ ਜਿਹੜਾ ਵਿਸ਼ਵਾਸ ਹੁੰਦਾ ਇਹ ਬਹੁਤ ਵੱਡੀ ਗੱਲ ਹੁੰਦੀ ਹੈ ਔਰ ਇਹਦੇ ਤੋਂ ਹੀ ਸਾਰੀ ਉਹ ਆਪਣੀ ਇਹ ਸਾਰੀ ਚੀਜ਼ ਚੱਲਦੀ ਹੈ ਔਰ ਮੈਂ ਇੱਥੇ ਫਿਰ ਤੁਹਾਨੂੰ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਖਾਸ ਕਰਕੇ ਆਪਣਾ ਜਿਹੜਾ ਯੂਥ ਹੈ ਉਹ ਸਾਡੇ ਬਹੁਤ ਨਜ਼ਦੀਕੀਆ ਮੈਂ ਤਾਂ ਇਹ ਪੁਲਿਸ ਐਜ਼ ਅ ਪੁਲਿਸ ਆਫਸਰ ਵੀ ਕਹਿੰਦਾ ਮੈਂ ਤਾਂ ਇਹ ਤੋਂ ਪਹਿਲਾਂ ਇੱਕ ਪ੍ਰੋਫੈਸਰ ਰਿਹਾ ਖਾਲਸਾ ਕੋਲੇ ਪੜ੍ਹਾਉਂਦਾ ਰਿਹਾ ਔਰ ਮੇਰੇ ਖਿਆਲ ਮੇਰੇ ਬਾਅਦ ਤੇ ਜਿਹੜਾ ਯੂਥ ਹੈ